ਪੜ੍ਹਦੇ ਹੋ ਕਿ ਗੱਲਾਂ ਕਰਦੇ ਹੋ?
ਮੰਮਾ, ਕੁਐਸਚਨ ਸਮਝ ਲਿਆ ਸੀਗਾ, ਤੁਸੀਂ ਸਮਝਾ ਦਿਓ।
ਕੋਈ ਨਾ, ਮੈਂ ਸਮਝਾ ਦਿੰਨੀ ਆ। ਗੱਲਾਂ ਨਹੀਂ ਕਰਨੀਆਂ, ਆਰਾਮ ਨਾਲ ਪੜ੍ਹਨਾ।
ਆ ਕੌਲੀ ਕਿਹਨੇ ਰੱਖੀ ਹੈ ਇੱਥੇ?
ਦੁਖੀ ਕੀਤਾ ਪਿਆ ਇਹਨਾਂ ਨੇ।
ਮੈਂ ਕਹਿੰਦਾ ਪਤੰਗ ਚੜਾ।
ਦੁਖੀ ਕੀਤਾ ਪਿਆ।
ਚਲੋ।
ਪਤੰਗ ਨਹੀਂ ਚੜਾਉਣੇਗੇ।
ਚੱਲ ਪੇਪਰ।
ਪੇਪਰ ਦੇ ਕੇ ਫੇਰ ਪਤੰਗ ਚੜਾਉਣੇ ਆ। ਨਵੀਆਂ ਗੱਲਾਂ ਨਾ ਮਾਰੋ ਤੁਸੀਂ ਤਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਚੜ੍ਹਦੀਆਂ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ।
ਐਂਡ Yellow colour.
ਪਤੰਗ ਚੜ੍ਹਦੇ।
ਜਸ਼ਨ ਦੇ ਪਤੰਗ।
ਇਹਨਾਂ ਦੇ ਪੇਪਰ ਹੋ ਗਏ ਹੋਣੇ ਆ ਤਾਂ ਪਤੰਗ ਚੜਾਉਂਦੇ ਹੋਣਗੇ।
ਡੀਏਵੀ ਵਾਲੇ ਹੋ ਗਏ ਪੇਪਰ। ਹਾਂ, ਇਹ ਤਾਂ ਕਰਦੇ ਖਤਮ ਹੋ ਗਏ।
ਜਾਂ ਫਿਰ ਬਾਹਲੇ ਇੰਟੈਲੀਜੈਂਟ ਹੋਣਗੇ ਇਹ ਤਾਂ ਪਤੰਗ ਚੜਾਉਂਦੇ ਆ ਪੇਪਰਾਂ 'ਚ। ਪੇਪਰਾਂ 'ਚ ਤਾਂ ਪਤੰਗ ਚੜਾਉਂਦੇ ਆ। ਪਰਪਲ ਕਲਰ ਦਾ ਤੇ ਯੈਲੋ ਕਲਰ ਦਾ ਪਤੰਗ।
ਉਹ ਦੇ ਮੰਮੀ।
ਉਹ ਬਲੂ ਵੀ
ਓਏ ਓਏ।
ਉਹ ਚਾਰ ਪੰਜ ਚੜ੍ਹਦੇ ਆ।
ਪਾਪਾ ਯਾਰ, ਉਡਾ ਲੈਂਦੇ।
ਮੰਮਾ, ਆਹ ਦੇਖੋ ਇੱਧਰ ਦੁਬਾਰਾ ਸਕੈਟਰਿੰਗ ਹੋਈ ਪਈ ਆ, ਦੇਖੋ ਇੱਧਰ।
ਪਾਪਾ, ਉਹ ਦੇਖੋ।
ਮੌਸਮ ਬਹੁਤ ਵਧੀਆ, ਹਵਾ ਚੱਲ ਰਹੀ ਆ ਬਟ ਬਹੁਤ ਵਧੀਆ।
ਲਾਈਨ ਤੇ ਉਹ।
ਦੇਖ ਹੀ ਚੁੱਕੇ ਹੋਵੋਗੇ ਕਿ ਬੱਚੇ ਕਰਦੇ ਆ ਇੱਥੇ ਬੈਠ ਕੇ ਪੜ੍ਹਦੇ ਸੀ। ਐਕਚੁਅਲੀ ਵੱਡੀ ਬੇਟੀ ਆਉਂਦੀ ਹੁੰਦੀ ਆ ਉੱਪਰ ਪੜ੍ਹਨ ਲਈ ਵੀ, ਨੀਚੇ ਰੌਲਾ ਪੈਂਦਾ ਕਿਉਂਕਿ ਜੁਆਇੰਟ ਫੈਮਿਲੀ ਆ, ਬੱਚਿਆਂ ਨੂੰ ਜਦੋਂ ਛੁੱਟੀ ਹੁੰਦੀ ਆ ਤੇ ਫਿਰ ਰੌਲਾ ਰੱਪਾ ਪੈਂਦਾ ਰਹਿੰਦਾ। ਫਿਰ ਇਹਨੂੰ ਹੁੰਦਾ ਮੈਂ ਉੱਪਰ ਜਾ ਕੇ ਪੜ੍ਹ ਲੈਂਦੀ ਆ, ਹਨਾ। ਤੇ ਕਿਉਂਕਿ ਛੋਟੀ ਵੀ ਬੇਟੀ ਆ ਜਿਹੜੀ ਮੇਰੀ, ਉਹ ਵੀ ਫਿਰ ਤੰਗ ਕਰਦੀ ਰਹਿੰਦੀ ਆ, ਬਾਰ-ਬਾਰ ਦਰਵਾਜ਼ਾ ਖੋਲ੍ਹ ਕੇ ਜਾਂਦੀ ਆ, ਤੇ ਇਸ ਲਈ ਇਹ ਉੱਪਰ ਆ ਕੇ ਪੜ੍ਹਨ ਲੱਗ ਜਾਂਦੀ ਆ। ਤੇ ਇਹਦੇ ਪਿੱਛੇ ਹੀ ਸਾ ਦੋਨੋਂ ਬੱਚੇ ਦੂਸਰੇ ਵੀ ਇਹਦੇ ਪਿੱਛੇ ਆ ਗਏ, ਕਹਿੰਦੇ ਅਸੀਂ ਵੀ ਤਾਂ ਪੜ੍ਹਨਾ ਹੀ ਆ। ਤੇ ਹੁਣ ਜਦ ਅਸੀਂ ਆਏ ਆ ਉੱਪਰ, ਮੈਂ ਤੇ ਮੇਰੇ ਹਸਬੈਂਡ ਦੋਨੇ ਜਾਣੇ ਅਸੀਂ ਆਏ ਸੀਗੇ ਉੱਪਰ। ਮੈਂ ਕਿਹਾ ਚਲੋ ਥੋੜ੍ਹਾ ਟਾਈਮ ਉੱਪਰ ਬੈਠ ਕੇ ਆਉਂਦੇ ਆ, ਵੀ ਦੇਖਦੇ ਆ ਨਾਲੇ ਬੱਚੇ ਪੜ੍ਹਦੇ ਆ ਕਿ ਕੀ ਕਰਦੇ ਆ। ਤੇ ਇਹਨਾਂ ਨੇ ਆ ਕੇ ਕਹਿਤਾ ਵੀ ਪਤੰਗ ਬੜੇ ਉੱਡ ਰਹੇ ਆ, ਤੇ ਬੱਚਿਆਂ ਨੂੰ ਇਦਾਂ ਹੋ ਗਿਆ ਵੀ ਸਾਨੂੰ ਅਸੀਂ ਪਤੰਗ ਹੀ ਉਡਾ ਲੈਂਦੇ ਆ, ਹਨਾ। ਚਲੋ ਵੱਡੀ ਬੇਟੀ ਤਾਂ ਹੁਣ ਸਿਆਣੀ ਆ, ਇਹਨੇ ਤਾਂ ਵਿਚਾਰੀ ਨੇ ਕੀ ਕਹਿਣਾ, ਤੇ ਛੋਟਿਆਂ ਨੂੰ ਤਾਂ ਇਹ ਹੋ ਗਿਆ ਵੀ ਅਸੀਂ ਵੀ ਪਤੰਗ ਉਡਾ ਲੈਂਦੇ ਆ, ਹਨਾ। ਤੇ ਫਿਰ ਇਹ ਕੀ ਹੋਇਆ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਪਤੰਗ ਨਹੀਂ ਉਡਾਉਣੇ ਹੈਗੇ, ਵੀ ਤੁਸੀਂ ਨੀਚੇ ਜਾ ਕੇ ਪੜ੍ਹੋ। ਨਵਰੀਤ ਵੀ ਕਹਿੰਦੀ ਮੰਮਾ ਮੈਨੂੰ ਦੁਖੀ ਕੀਤਾ ਪਿਆ ਬਹੁਤ ਜ਼ਿਆਦਾ, ਕਹਿੰਦੀ ਬੋਲਦੇ ਆ ਤੇ ਬਹੁਤ ਗੱਲਾਂ ਮਾਰਦੇ ਆ, ਕਹਿੰਦੇ ਇਹ ਛੋਟੀ ਛੋਟੀ ਗੱਲ ਗੱਲ ਤੇ ਕੋਈ ਨਾ ਕੋਈ ਟੌਪਿਕ ਜਿਹਾ ਕਹਿੰਦੀ ਕੱਢੀ ਰੱਖਦੇ ਆ, ਜੇ ਮੈਂ ਕਹਿੰਦੀ ਆ ਤਾਂ ਦਸ ਕੁ ਮਿੰਟ ਪੜ੍ਹਦੇ ਆ, ਫਿਰ ਫਿਰ ਲੱਗ ਜਾਂਦੇ ਆ ਗੱਲਾਂ ਕਰਨ। ਤੇ ਜਿੱਥੇ ਬੱਚੇ ਇਕੱਠੇ ਹੋ ਕੇ ਬੈਠਣਗੇ ਉੱਥੇ ਕਦੇ ਨਹੀਂ ਪੜ੍ਹ ਸਕਦੇ ਹੈਗੇ। ਤੇ ਇਸ ਲਈ ਫਿਰ ਮੈਂ ਉਹਨੂੰ ਕਹਿਤਾ ਸੀਗਾ ਉਹਨਾਂ ਨੂੰ ਵੀ ਤੁਸੀਂ ਨੀਚੇ ਜਾ ਕੇ ਪੜ੍ਹ ਲਓ। ਤੇ ਨੀਚੇ ਚਲੇ ਤਾਂ ਗਏ ਆ, ਪਰ ਹੁਣ ਮੈਨੂੰ ਪਤਾ ਨਹੀਂ ਹੈਗਾ ਵੀ ਉਹ ਕਿੰਨਾ ਕੁ ਪੜ੍ਹਨਗੇ ਨੀਚੇ ਜਾ ਕੇ ਵੀ। ਤੇ ਚਲੋ ਫਿਰ ਕੋਈ ਗੱਲ ਨਹੀਂ, ਇਹ ਹੋ ਜਾਂਦਾ ਵਾ ਵੀ ਹੁਣ ਦੋ ਵਜੇ ਤੋਂ ਉਹਦੀ ਟਿਊਸ਼ਨ ਆ ਜਾਣੀ ਆ, ਉਹਨੇ ਤਾਂ ਟਿਊਸ਼ਨ ਚਲੀ ਜਾਣਾ ਬੇਟੀ ਨੇ। ਆ ਦੇਖੋ ਆ ਫਿਰਦੀ ਆ। ਤੇ ਬੇਟਾ ਨੀਚੇ ਚਲੇ ਗਿਆ, ਉਹ ਆਊਗਾ ਮੈਨੂੰ ਲੱਗਦਾ ਹੁਣ ਬੈਗ ਰੱਖ ਕੇ ਫੇਰ ਉੱਪਰ। ਉਹਨੂੰ ਇਹ ਆ ਵੀ ਜੇ ਪਾਪਾ ਸਾਨੂੰ ਪਤੰਗ ਉਡਵਾ ਦੇਣ ਤਾਂ ਜ਼ਿਆਦਾ ਵਧੀਆ ਗੱਲ ਆ, ਹਨਾ। ਬੱਚਿਆਂ ਨੂੰ ਹੋ ਹੀ ਜਾਂਦਾ ਦੇਖ ਕੇ ਨਾ, ਕਿਉਂਕਿ ਹੋਰ ਬਹੁਤ ਜ਼ਿਆਦਾ ਪਤੰਗ ਉੱਡ ਰਹੇ ਸੀਗੇ।
ਤੇ ਮੈਂ ਇੱਥੇ ਲੱਗੀ ਹੋਈ ਆ ਪੁਦੀਨਾ ਸਾਫ਼ ਕਰਨ। ਪੁਦੀਨਾ ਦੇਸੀ ਜਾਂ ਪੁਦੀਨਾ ਸੀਗਾ ਤੇ ਬਹੁਤ ਛੋਟੇ ਛੋਟੇ ਪੱਤੇ ਸੀ। ਮੈਨੂੰ ਕਾਫੀ ਟਾਈਮ ਲੱਗ ਗਿਆ, ਮੈਂ ਬੋਰ ਹੋ ਗਈ ਇੱਥੇ ਪੁਦੀਨਾ ਕਰਦੀ ਕਰਦੀ। ਮੇਰਾ ਮੂੰਹ ਦੇਖ ਲਓ, ਤੁਸੀਂ ਦੇਖ ਹੀ ਰਹੇ ਹੋਵੋਗੇ, ਮੈਂ ਥੱਕ ਗਈ ਤੇ ਬੋਰ ਹੋ ਗਈ ਇੱਥੇ ਮੈਂ ਪੁਦੀਨਾ ਸਮਾਰਦੀ ਸਮਾਰਦੀ। ਤੇ ਫਿਰ ਹੁਣ ਮੈਂ ਚੱਲੀ ਆ ਨੀਚੇ। ਮੈਂ ਕਿਹਾ ਚਲੋ ਮੈਂ ਚਟਣੀ ਕੁੱਟਦੀ ਹਾਂ ਜਾ ਕੇ, ਬਟ ਨੀਚੇ ਜਾਂਦਿਆਂ ਨੂੰ ਮੰਮੀ ਨੇ ਮੈਗੀ ਬਣਾ ਕੇ ਰੱਖੀ ਹੋਈ ਸੀ ਬੱਚਿਆਂ ਦੇ ਲਈ ਤੇ ਕਹਿੰਦੇ ਮੈਗੀ ਖਾ ਲਓ। ਚਲੋ ਥੋੜ੍ਹੇ ਥੋੜ੍ਹੀ ਅਸੀਂ ਮੈਗੀ ਹੋਈ ਖਾ ਲਈ ਦੁਪਹਿਰੇ। ਮੈਂ ਨਾ ਸਬਜ਼ੀ ਕੱਟ ਕੇ ਰੱਖਤੀ, ਆਲੂ ਕੱਟ ਕੇ ਪਾਣੀ 'ਚ ਪਾਤੇ, ਗੋਭੀ ਕੱਟਤੀ ਤੇ ਤੜਕਾ ਕੱਟਤਾ। ਤੇ ਇੱਕ ਨਾ ਮੈਂ ਜਿਹੜੇ ਆਹ ਪੁਦੀਨਾ ਕੀਤਾ ਸੀਗਾ ਇਹ, ਤੇ ਹੁਣ ਮੈਂ ਸੋਚਦੀ ਹਾਂ ਵੀ ਮੈਂ ਪਹਿਲਾਂ ਜਾ ਆਵਾਂ, ਸੈਰ ਕਰਿਆ ਆਵਾਂ, ਫਿਰ ਆ ਕੇ ਚੀਜ਼ਾਂ ਬਣਾਉਂਗੀ। ਪਹਿਲਾਂ ਅਸੀਂ ਸੈਰ ਕਰਨ ਜਾਂਦੇ ਹਾਂ, ਫਿਰ ਆ ਕੇ ਇਹ ਚੀਜ਼ਾਂ ਬਣਾਉਂਗੀ। ਬਾਕੀ ਮੇਰਾ ਸਾਰਾ ਭਾਂਡੇ ਭੁੰਡੇ ਸਾਫ਼ ਆ। ਅਸੀਂ ਜਾਂਦੇ ਹੁੰਦੇ ਹਾਂ ਸਾਢੇ ਕੁ ਪੰਜ ਵਜੇ ਹੈ ਨਾ ਸੈਰ ਕਰਨ ਸ਼ਾਮ ਨੂੰ। ਅਤੇ ਹੁਣ ਮੈਨੂੰ ਇਹ ਹੋ ਗਿਆ ਸੀਗਾ ਸਵਾ ਕੁ ਪੰਜ ਹੀ ਹੋਏ ਸੀ ਹਜੇ, ਕਿਉਂਕਿ ਬੇਟੀ ਸੌਂ ਗਈ ਸੀ। ਮੈਨੂੰ ਉਹਦਾ ਲਾਲਚ ਵੀ ਹੁੰਦਾ ਵੀ ਚਲੋ ਹੈ ਨਾ ਮੰਮਾ ਹੁਣਾਂ ਨੂੰ ਨਹੀਂ ਤੰਗ ਕਰੂਗੀ, ਵੀ ਹੁਣ ਉਹ ਸੌਈ ਹੋਈ ਹੈ, ਚਲੋ ਹੁਣ ਜਾ ਆਉਂਦੇ ਹਾਂ। ਅਤੇ ਇੰਨਾ ਸੋਹਣਾ ਮੌਸਮ ਸੀਗਾ, ਬਹੁਤ ਜ਼ਿਆਦਾ ਵਧੀਆ, ਬਹੁਤ ਵਧੀਆ ਲੱਗਦਾ ਸੈਰ ਕਰਕੇ। ਅਤੇ ਹੁਣ ਇੱਥੇ ਆਪਾਂ ਲੱਗ ਗਏ ਹਾਂ, ਮੈਂ ਪੁਦੀਨਾ ਧੋ ਕੇ ਰੱਖ ਲਿਆ ਸੀਗਾ ਅਤੇ ਜਿਹੜੇ ਕੱਟੇ ਹੋਏ ਸੀ ਪਿਆਜ਼ ਅਦਰਕ ਤੇ ਉਹ ਤੇ ਤੇਲ ਰੱਖ ਲਿਆ। ਤੇ ਇੱਧਰ ਮੈਂ ਪਿਆਜ਼ ਰੱਖੇ ਹੋਏ ਆ ਜਿਹੜੇ ਕੱਟਣ ਵਾਲੇ ਆ ਹਜੇ, ਇਹ ਮੈਂ ਕਰੂੰਗੀ ਰੈਡੀ ਉਹਦੇ ਵਾਸਤੇ, ਚਟਣੀ ਵਾਸਤੇ, ਕਿਉਂਕਿ ਮੈਂ ਪੁਦੀਨੇ ਦੀ ਚਟਣੀ ਵੀ ਕੁੱਟਣੀ ਆ। ਤੇ ਬਸ ਮੈਂ ਹੁਣ ਇਹ ਕੰਮਾਂ ਨੂੰ ਆਕ ਕੇ ਆ ਕੇ, ਮਤਲਬ ਸੈਰ ਕਰਕੇ ਆਉਂਦਿਆਂ ਨੂੰ ਸਾਨੂੰ ਛੇ ਕੁ ਵੱਜ ਜਾਂਦੇ ਹੁੰਦੇ ਆ। ਫਿਰ ਪੰਜ ਦਸ ਮਿੰਟ ਰੈਸਟ ਵੀ ਲੈਣੀ ਪੈਂਦੀ ਹੈ, ਕਿਉਂਕਿ ਤੇਜ਼ ਤੇਜ਼ ਤੁਰਦੇ ਆ ਤੇ ਸਾਹ ਚੜ੍ਹ ਜਾਂਦਾ ਹੈ ਨਾ, ਥੋੜ੍ਹੀ ਜਿਹੀ ਰੈਸਟ ਵੀ ਬਣਦੀ ਆ। ਫਿਰ ਦਸ ਕੁ ਮਿੰਟ ਰੈਸਟ ਕਰਕੇ ਤੇ ਫਿਰ ਮੈਂ ਆਪਣਾ ਲੱਗ ਗਈ ਸੀ ਕੰਮ ਕਰਨ। ਤੇ ਇੱਥੇ ਮੈਂ ਤੇਲ ਚੜ੍ਹਾ ਤਾ ਤੇ ਓਨੇ ਟਾਈਮ 'ਚ ਮੈਂ ਟਮਾਟਰ ਵਗੈਰਾ ਕੱਟ ਲੂੰਗੀ ਤੇ ਮੈਂ ਬਸ ਮੈਂ ਤੜਕਾ ਲਾ ਦੂੰਗੀ ਗੋਭੀ ਨੂੰ। ਆਲੂ ਗੋਭੀ ਦੀ ਸਬਜ਼ੀ ਆ, ਛੇਤੀ ਹੀ ਬਣ ਜਾਣੀ ਆ। ਰੋਟੀ ਤਾਂ ਦੇਖੋ ਸਾਡੇ ਖਾਂਦੇ ਆ ਅੱਠ ਵਜੇ ਰਾਤ ਨੂੰ, ਤੇ ਇਸ ਲਈ ਫਿਰ ਮੈਂ ਛੇ ਕੁ ਵਜੇ ਲੱਗਦੀ ਹੁੰਦੀ ਆ ਹੈ ਨਾ ਬਣਾਉਣ। ਤੇ ਫਿਰ ਪਹਿਲਾਂ ਵੀ ਬਣਾ ਕੇ ਕੀ ਰੱਖਣੀ ਆ। ਤੇ ਜੇ ਹੋਵੇ ਵੀ ਮੈਨੂੰ ਕੋਈ ਕੰਮ ਆ, ਜ਼ਿਆਦਾ ਕੰਮ ਆ, ਫਿਰ ਮੈਂ ਕਈ ਵਾਰੀ ਚਾਰ ਪੰਜ ਵਜੇ ਵੀ ਬਣਾ ਲੈਂਦੀ ਹੁੰਦੀ ਆ। ਮਤਲਬ ਦੇਖ ਕੇ ਬਣਾ ਲੈਂਦੀ ਹੁੰਦੀ ਹਾਂ ਵੀ ਕੋਈ ਇਸ ਤੋਂ ਬਾਅਦ ਕਿੰਨੇ ਕੁ ਕੰਮ ਆ, ਕੀ ਕਰਨਾ ਮੈਂ, ਉਹਦੇ ਅਕੋਰਡਿੰਗ ਹੈ ਨਾ ਆਪਾਂ ਅੱਗੇ ਪਿੱਛੇ ਆਪਦੇ ਘਰ ਦਾ ਆਪਾਂ ਨੂੰ ਪਤਾ ਹੁੰਦਾ, ਆਪਾਂ ਉਸ ਹਿਸਾਬ ਨਾਲ ਕੰਮ ਕਰ ਲੈਂਦੇ ਹਾਂ। ਇੱਥੇ ਮੈਂ ਪਿਆਜ਼ ਘੱਟ ਤੇ ਕਰਤੇ ਵੀ ਹੌਲੀ ਹੌਲੀ ਪਿਆਜ਼ ਹੋਈ ਜਾਣਗੇ। ਤੇ ਇੱਥੇ ਮੈਂ ਲੱਗੀ ਹਾਂ ਹੁਣ ਕੱਟੂੰਗੀ ਪਿਆਜ਼। ਪਿਆਜ਼ ਸਾਰੇ ਕੱਟ ਲੂੰਗੀ, ਪੁਦੀਨਾ ਮੈਂ ਧੋ ਕੇ ਰੱਖਤਾ, ਉਹਦਾ ਪਾਣੀ ਚੰਗੀ ਤਰ੍ਹਾਂ ਨੁੱਚੜ ਜੂਗਾ ਅਤੇ ਫਿਰ ਮੈਂ ਬਣਾਉਂਗੀ ਚਟਣੀ। ਅਤੇ ਇੱਥੇ ਮੰਮੀ ਨੇ ਹੁਣ ਜਾਣਾ ਸੀਗਾ, ਬੇਟੀ ਟਿਊਸ਼ਨ ਚਲੀ ਗਈ ਸੀ ਦੋ ਵਜੇ ਅਤੇ ਉਹਨੂੰ ਹੁਣ ਲੈ ਕੇ ਆਉਣਾ ਸੀ ਮੰਮੀ ਨੇ। ਇਹ ਸਾਢੇ ਕੁ ਛੇ ਵਜੇ ਮੰਮੀ ਜਾਂਦੇ ਹੁੰਦੇ ਆ ਉਹਨੂੰ ਲੈਣ ਵਾਸਤੇ। ਅਤੇ ਇੱਥੇ ਬਸ ਮੰਮੀ ਮੇਰੇ ਨਾਲ ਪਤਾ ਨਹੀਂ ਕੀ ਗੱਲਾਂ ਕਰਦੇ ਸੀ, ਪਤਾ ਨਹੀਂ ਕਹਿੰਦੇ ਹੋਣਗੇ ਮੈਨੂੰ ਹਮੇਸ਼ਾ ਬਸ ਇਹੀ ਕਹਿ ਕੇ ਜਾਂਦੇ ਹੁੰਦੇ ਆ ਜਦੋਂ ਜਾਂਦੇ ਆ ਵੀ ਕੁੜੀ ਨੂੰ ਰਵਾਉਣਾ ਨਹੀਂ, ਜੇ ਤੈਨੂੰ ਨਹੀਂ ਕਰਨ ਦਊਗੀ ਤਾਂ ਬੇਸ਼ੱਕ ਨਾ ਕਰੀ ਅਤੇ ਉਹਨੂੰ ਰਵਾਉਣਾ ਨਹੀਂ ਹੈਗਾ, ਬਸ ਮੈਨੂੰ ਇਹੀ ਕਹਿ ਕੇ ਜਾਂਦੇ ਹੁੰਦੇ ਜ਼ਿਆਦਾਤਰ। ਅਤੇ ਮੈਂ ਰਵਾਉਣ ਦੀ ਤਾਂ ਚਲੋ ਰਵਾਉਣਾ ਤਾਂ ਕਿਉਂ ਆ ਬੱਚੇ ਨੂੰ, ਅਤੇ ਉਹ ਖੇਡੀ ਜਾਂਦੀ ਆ ਵਧੀਆ, ਸੌਂ ਕੇ ਉੱਠ ਗਈ ਸੀ ਅਤੇ ਉੱਠੀ ਨੂੰ ਮੈਂ ਉਹਨੂੰ ਖਿਲਾ ਪਿਲਾ ਦਿੱਤਾ ਅਤੇ ਹੁਣ ਉਹ ਰੱਜ ਕੇ ਆਪਣਾ ਖੇਡੀ ਜਾਂਦੀ ਆ। ਅਤੇ ਭੁੱਖਾ ਬੱਚਾ ਭੁੱਖਾ ਹੋਵੇ ਜਾਂ ਕੁਛ ਦੁਖਦਾ ਹੋਵੇ ਬੱਚਾ ਤਾਂ ਹੀ ਰੋਂਦਾ, ਨਹੀਂ ਤਾਂ ਕਿਉਂ ਹੈ ਨਾ ਬੱਚਾ ਰੋਂਦਾ ਨਹੀਂ ਹੈਗਾ, ਖੇਡੀ ਜਾਂਦਾ ਰਹਿੰਦਾ ਵਾ। ਅਤੇ ਇੱਥੇ ਮੈਂ ਪਿਆਜ਼ ਸਾਰੇ ਕੱਟ ਕੇ ਇਹਨਾਂ ਨੂੰ ਵੀ ਧੋ ਕੇ ਸਮਾਰ ਕੇ ਰੱਖ ਲੂੰਗੀ, ਫਿਰ ਮੈਂ ਕੱਟ ਕੁੱਟੂੰਗੀ ਚਟਣੀ। ਚਟਣੀ ਮੈਨੂੰ ਪੁਦੀਨੇ ਦੀ ਬਹੁਤ ਜ਼ਿਆਦਾ ਪਸੰਦ ਆ, ਧਨੀਏ ਦੀ ਚਟਣੀ ਵੀ ਬਹੁਤ ਵਧੀਆ ਹੁੰਦੀ ਆ, ਪਰ ਮੈਨੂੰ ਪੁਦੀਨੇ ਦੀ ਚਟਣੀ ਬਹੁਤ ਵਧੀਆ ਲੱਗਦੀ ਆ। ਗਰਮੀ ਗਰਮੀ ਮੈਂ ਚਟਣੀ ਛੇਤੀ ਕਿਤੇ ਮੁੱਕਣ ਨਹੀਂ ਦਿੰਦੀ ਹੁੰਦੀ। ਚਟਣੀ ਮੇਰੇ ਕੋਲ ਹਮੇਸ਼ਾ ਘਰ ਦੇ ਵਿੱਚ ਗਰਮੀਆਂ 'ਚ ਤਾਂ ਹਮੇਸ਼ਾ ਹੀ ਪਈ ਰਹਿੰਦੀ ਹੁੰਦੀ ਆ। ਅਤੇ ਮੈਨੂੰ ਹਰੇਕ ਸਬਜ਼ੀ ਨਾਲ, ਖਾਸ ਕਰਕੇ ਦਾਲ ਦੇ ਨਾਲ ਚਟਣੀ ਖਾਣੀ ਬਹੁਤ ਜ਼ਿਆਦਾ ਵਧੀਆ ਲੱਗਦੀ ਆ। ਅਤੇ ਵੈਸੇ ਵੀ ਵਧੀਆ ਲੱਗਦੀ ਆ, ਚਾਹੇ ਆਪਾਂ ਥੋੜ੍ਹਾ ਜਿਹਾ ਮੱਖਣ ਰੱਖੋ, ਚਟਣੀ ਰੱਖੋ, ਰੋਟੀ ਚੱਕੋ, ਖਾ ਲਓ, ਬੜੀ ਸਵਾਦ ਲੱਗਦੀ ਆ। <laughs> ਮਤਲਬ ਸਿੰਪਲ ਜਿਹੀਆਂ ਚੀਜ਼ਾਂ ਇੱਕ ਅੱਧਾ ਟਾਈਮ ਨਾ ਦਿਨ ਦੇ ਵਿੱਚ ਇੱਕ ਅੱਧੀ ਵਾਰ ਬੜੀ ਵਧੀਆ ਲੱਗਦੀ ਆ ਹੈ ਨਾ ਇਹ। ਅਤੇ ਮੈਂ ਨਾ ਪਹਿਲਾਂ ਆਲੂ ਅਤੇ ਪਿਆਜ਼ ਇਹ ਕਰ ਲਏ ਸੀਗੇ, ਪਿਆਜ਼ ਥੋੜ੍ਹੇ ਜਿਹੇ ਹੋ ਗਏ, ਮੈਂ ਆਲੂ ਪਾਤੇ ਸੀ, ਕਿਉਂਕਿ ਜੇ ਆਪਾਂ ਗੋਭੀ ਨਾਲ ਹੀ ਪਾ ਦਿੰਦੇ ਹਾਂ, ਹੁਣ ਵਾਲੀ ਗੋਭੀ ਇੱਦਾਂ ਦੀ ਆ ਵੀ ਜਦੇ ਹੀ ਨਾ ਉਹ ਹੋ ਜਾਂਦੀ ਆ, ਘੁਲ ਜੇ ਜਾਂਦੀ ਆ ਗੋਭੀ, ਫਿਰ ਵਧੀਆ ਨਹੀਂ ਲੱਗਦੀ। ਇਸ ਲਈ ਗੋਭੀ ਮੈਂ ਉਦੋਂ ਪਾਈ ਸੀਗੀ ਜਦੋਂ ਆਲੂ ਥੋੜ੍ਹੇ ਜਿਹੇ ਪੱਕ ਗਏ ਸੀ। ਆਲੂ ਪੱਕਣ ਤੋਂ ਬਾਅਦ ਫਿਰ ਮੈਂ ਗੋਭੀ ਪਾਤੀ। ਫਿਰ ਹੁਣ ਮੈਂ ਇਕੱਠਾ ਹੀ ਸਾਰਾ ਕੁਛ ਪਾ ਕੇ ਲੂਣ ਮਿਰਚ ਇੱਥੇ ਪਾਉਂਗੀ ਮੈਂ ਹੁਣ ਲੂਣ ਮਿਰਚ, ਅਤੇ ਸਾਰਾ ਕੁਛ ਇਕੱਠਾ ਹੀ ਪਾ ਕੇ ਹਿਲਾ ਕੇ ਬਹੁਤ ਟੇਸਟੀ ਸਬਜ਼ੀ ਬਣੀ ਸੀ, ਬਹੁਤ ਪਸੰਦ ਆਈ ਸਾਰਿਆਂ ਨੂੰ। ਅਤੇ ਬਸ ਮੈਂ ਇੱਦਾਂ ਹੀ ਬਣਾਤੀ ਸੀ, ਕੋਈ ਜ਼ਿਆਦਾ ਮੈਂ ਤੜਕਾ ਤੁੜਕਾ ਮਾਰ ਕੇ ਨਹੀਂ ਕੀਤਾ, ਬਸ ਮੈਂ ਇੱਦਾਂ ਹੀ ਕਰਤਾ ਸੀ। ਪਿਆਜ਼ ਮੈਂ ਪਹਿਲਾਂ ਭੁੰਨ ਲਏ, ਆਲੂ ਪਾਤੇ, ਜੀਰਾ ਪਾਤਾ ਅਤੇ ਆਹ ਮੈਂ ਪਾਤੀ ਗੋਭੀ ਪਾਤੀ ਅਤੇ ਹੁਣ ਮੈਂ ਟਮਾਟਰ ਕੱਟ ਕੇ ਪਾ ਦੂੰਗੀ। ਅਤੇ ਇਹ ਟਮਾਟਰ ਜਿਹੜੇ ਕੱਟੇ ਪਏ ਸੀ ਇਹ ਪਾਤੇ ਅਤੇ ਹਰੀਆਂ ਮਿਰਚਾਂ ਪਾ ਦੇਣੀਆਂ ਨੇ। ਇਸ ਤੋਂ ਬਾਅਦ ਸਾਰਾ ਲੂਣ ਮਿਰਚ ਮਸਾਲਾ ਜਿਹੜਾ ਰੈਗੂਲਰ ਏ ਬੀ ਸੀ ਡੀ ਹੁੰਦੇ ਆ ਉਹ ਪਾ ਦੇਣੇ ਆ। ਅਤੇ ਉਹ ਪਾ ਕੇ ਬਸ ਆਪਾਂ ਨੇ ਇਹਨਾਂ ਨੂੰ ਢੱਕ ਕੇ ਹੌਲੀ ਹੌਲੀ ਘੱਟ 'ਤੇ ਕਰਕੇ ਪਕਾ ਲੈਣੀ ਆ ਅਤੇ ਬਹੁਤ ਟੇਸਟੀ ਸਬਜ਼ੀ ਬਣ ਕੇ ਰੈਡੀ ਹੁੰਦੀ ਆ। ਨਾਲੇ ਘੁਲਦੀ ਨਹੀਂ ਹੈਗੀ, ਇੱਦਾਂ ਨਹੀਂ ਹੈਗਾ ਵੀ ਮੈਸ਼ ਜਿਹੀ ਹੋ ਜਾਂਦੀ ਆ। ਅਤੇ ਬਾਹਲੀ ਮੈਸ਼ ਸਾਡੇ ਬਾਹਲੀ ਖੜ੍ਹੀ ਖੜ੍ਹੀ ਵੀ ਨਹੀਂ ਪਸੰਦ ਕਰਦੇ, ਸਾਡੇ ਥੋੜ੍ਹੀ ਜਿਹੀ ਮੈਸ਼ਡ ਜਿਹੀ ਪਸੰਦ ਕਰਦੇ ਆ। ਜਾਣੀ ਜਿਹੜੀ ਹੁਣ ਕਈ ਵਾਰੀ ਇੱਦਾਂ ਦੀ ਗੋਭੀ, ਇੱਕ ਵਾਰੀ ਮੇਥੋਂ ਇੱਦਾਂ ਦੀ ਗੋਭੀ ਬਣ ਗਈ ਵੀ ਉਹ ਦਿਸੇ ਹੀ ਨਾ ਵੀ ਗੋਭੀ ਵਿੱਚ ਹੈਗੀ ਆ, ਬਿਲਕੁਲ ਹੀ ਮੈਸ਼ ਹੋ ਗਈ ਇੱਦਾਂ ਦੀ, ਪਤਾ ਨਹੀਂ ਕਿੱਦਾਂ ਦੀ ਸੀਗੀ ਉਹ ਗੋਭੀ।
ਮੁੱਲ ਦੀਆਂ ਚੀਜ਼ਾਂ ਹੁਣ ਤੁਸੀਂ ਆਪ ਹੀ ਸਿਆਣੇ ਹੋ ਹਨਾ, ਪਾਣੀ ਪਾ ਪਾ ਕੇ ਉਹਨਾਂ ਨੂੰ ਜਗਾਈ ਜਾਂਦੇ ਰਹਿੰਦੇ ਆ। ਸੁੱਤੀਆਂ ਪਈਆਂ ਨੂੰ ਵਿਚਾਰੀਆਂ ਨੂੰ ਰੋਜ਼ ਪਾਣੀ ਦਾ ਛਿੱਟਾ ਦੇ ਦਿੰਦੇ ਆ ਸਵੇਰ ਸ਼ਾਮ ਸਬਜ਼ੀਆਂ ਦੇ ਉੱਪਰ, ਤੇ ਉਹ ਪਾਣੀ ਜਿਹਾ ਹੀ ਭਰ ਜਾਂਦਾ ਸਬਜ਼ੀਆਂ 'ਚ, ਤੇ ਉਹੋ ਜਿਹੀਆਂ ਸਬਜ਼ੀਆਂ ਹੁੰਦੀਆਂ ਨਹੀਂ ਹੈਗੀਆਂ। ਤੇ ਇਸ ਲਈ ਫਿਰ ਬਣਾਉਣ ਵੇਲੇ ਥੋੜ੍ਹਾ ਜਿਹਾ ਟ੍ਰਿਕ ਵਰਤਣੀ ਪੈਂਦੀ ਆ, ਫਿਰ ਤਾਂ ਵਧੀਆ ਬਣ ਜਾਂਦੀ ਆ। ਲੂਣ ਮਿਰਚ ਮਸਾਲਾ ਪਾ ਲੂੰਗੀ। ਤੇ ਬੇਟੀ ਆਈ ਸੀ ਹੁਣ ਪੜ੍ਹਦੀ ਪੜ੍ਹਦੀ ਉੱਠ ਕੇ, ਇਹ ਬਸ ਇਹਨੂੰ ਇਹੀ ਹੁੰਦਾ ਵਾ ਥੋੜ੍ਹੇ ਜਿਹੇ ਟਾਈਮ ਬਾਅਦ ਅੱਧਾ ਕੁ ਘੰਟਾ ਲਾਊਗੀ, ਗੇੜਾ ਕੱਢ ਲੂਗੀ, ਅੱਧਾ ਘੰਟਾ ਘੰਟਾ। ਮੈਂ ਕਿਹਾ ਤੇਰਾ ਜੀਅ ਨਹੀਂ ਕਰਦਾ ਪੜ੍ਹਨ ਨੂੰ? ਕਹਿੰਦੀ ਮੰਮਾ ਮੈਂ ਥੱਕ ਜਾਂਦੀ ਹਾਂ। ਤੇ ਸਵੇਰੇ ਸਵੇਰੇ ਤਾਂ ਇਹ ਪੂਰੀ ਲਾਉਂਦੀ ਹੈ ਝੁੱਟੀ, ਪੂਰਾ ਮਤਲਬ ਕਿ ਇੱਕ ਮਨ ਹੋ ਕੇ ਪੜ੍ਹਦੀ ਹੈ ਤਿੰਨ ਚਾਰ ਘੰਟੇ। ਫਿਰ ਤਿੰਨ ਚਾਰ ਘੰਟੇ ਪੜ੍ਹਨ ਤੋਂ ਬਾਅਦ ਨਾ ਫਿਰ ਥੱਕ ਜੇ ਜਿਵੇਂ ਜਾਂਦਾ ਹੁੰਦਾ ਬੱਚਾ ਵੀ ਥੋੜ੍ਹਾ ਜਿਹਾ ਟਾਈਮ ਪੜ੍ਹ ਲਿਆ ਫਿਰ ਉੱਠ ਗਈ, ਫਿਰ ਪੜ੍ਹ ਲਿਆ ਫਿਰ ਉੱਠ ਗਈ, ਇੱਦਾਂ ਕਰੀ ਜਾਂਦੀ ਆ। ਹੁਣ ਪਾਣੀ ਇੱਕ ਤਾਂ ਨਾ ਮੌਸਮ ਇੱਦਾਂ ਦਾ ਹੋਇਆ ਹੋਇਆ ਵੀ ਸਾਰਿਆਂ ਦੇ ਗਲੇ ਗੁਲੇ ਖਰਾਬ ਹੋਏ ਪਏ ਆ, ਤੇ ਹੁਣ ਇਹ ਪਾਣੀ ਹਮੇਸ਼ਾ ਬਾਰੇ ਕੋਸਾ ਕਰਕੇ ਪੀਂਦੀ ਆ। ਇਹ ਬਹੁਤ ਧਿਆਨ ਰੱਖ ਰਹੀ ਹੈ ਇਹਨੂੰ ਇੱਦਾਂ ਵਾ ਮੇਰੇ ਐਗਜ਼ਾਮ ਨਾ ਕਿਤੇ ਖਰਾਬ ਹੋ ਜਾਣ। ਤੇ ਇੱਥੇ ਬਸ ਦੇਖੋ ਮੈਂ ਸਾਰੀ ਲੂਣ ਮਿਰਚ ਪਾਤੀ, ਤੇ ਹੁਣ ਮੈਂ ਇਹਨੂੰ ਢੱਕ ਦੂੰਗੀ ਤੇ ਗੈਸ ਕਰ ਦੂੰਗੀ ਘੱਟ, ਤੇ ਹੌਲੀ ਹੌਲੀ ਇਹ ਬਣੀ ਜਾਊਗੀ। ਤੇ ਉਹਨਾਂ ਟਾਈਮ ਮੈਂ ਕੁੱਟੂੰਗੀ ਚਟਣੀ। ਚਟਣੀ ਮੈਂ ਥੋੜ੍ਹੀ ਜਿਹੀ ਜ਼ਿਆਦਾ ਹਿੱਸੇ 'ਚ ਕੁੱਟ ਰਹੀ ਸੀਗੀ, ਤੇ ਕਿਉਂਕਿ ਮੈਨੂੰ ਹੈਗਾ ਵੀ ਇੱਕ ਵਾਰੀ ਕੌਲਾ ਜਿਹਾ ਭਰ ਕੇ ਕੁੱਟ ਲੈਂਦੇ ਹਾਂ, ਦੋ ਤਿੰਨ ਚਾਰ ਦਿਨ ਸਾਡੇ ਚਲੀ ਜਾਊਗੀ। ਦੇਖੋ ਕਿੰਨੀ ਵਧੀਆ ਰੈਡੀ ਹੋ ਰਹੀ ਹੈ ਗੋਭੀ, ਹਜੇ ਵੈਸੇ ਥੋੜ੍ਹਾ ਜਿਹਾ ਟਾਈਮ ਹੋਰ ਲੱਗੂਗਾ ਇਹਨੂੰ, ਤੇ ਢੱਕ ਕੇ ਘੱਟ ਕਰਕੇ ਹੌਲੀ ਹੌਲੀ ਬਣੀ ਜਾਊਗੀ। ਤੇ ਹੁਣ ਮੈਂ ਲੱਗ ਗਈ ਸੀ ਮਿਕਸੀ ਦੇ ਵਿੱਚ, ਮੈਂ ਪਾ ਲਈ ਪੁਦੀਨਾ। ਦੇਖੋ ਨਿੱਕੇ ਨਿੱਕੇ ਪੱਤੇ ਆ ਬਿਲਕੁਲ ਹੀ ਪੁਦੀਨੇ ਦੇ, ਬੜਾ ਨਿੱਕੇ ਨਿੱਕੇ ਨੇ, ਮੈਨੂੰ ਬਹੁਤ ਟਾਈਮ ਲੱਗ ਗਿਆ ਅੱਜ ਇਹਨੂੰ ਸਾਫ਼ ਕਰਦੀ ਨੂੰ। ਤੇ ਥੋੜ੍ਹੇ ਜਿਹੇ ਪਿਆਜ਼ ਪਾ ਲੂੰਗੀ, ਹਾਫ ਹਾਫ ਕਰਕੇ ਕਰੂੰਗੀ। ਥੋੜ੍ਹਾ ਜਿਹਾ ਪੁਦੀਨਾ ਪਾ ਲਿਆ, ਥੋੜ੍ਹੇ ਜਿਹੇ ਪਿਆਜ਼ ਪਾ ਲਏ, ਇੱਕ ਟਮਾਟਰ ਪਾ ਲਿਆ, ਤੇ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਮੇਰੇ ਕੋਲ ਕੁੱਟ ਕੇ ਹੀ ਰੱਖੀਆਂ ਹੁੰਦੀਆਂ ਨੇ ਜ਼ਿਆਦਾਤਰ, ਤੇ ਉਹ ਪਾ ਲੂੰਗੀ। ਤੇ ਥੋੜ੍ਹਾ ਜਿਹਾ ਨਮਕ ਪਾ ਕੇ ਇਹਨੂੰ ਪੀਸ ਲੂੰਗੀ ਇੱਕ ਹਿੱਸਾ, ਇੱਕ ਹਿੱਸਾ ਫਿਰ ਦੁਬਾਰਾ ਦੂਸਰੀ ਵਾਰੀ, ਦੋ ਵਾਰੀ ਮੈਨੂੰ ਇਹ ਮਿਕਸੀ ਦੇ ਵਿੱਚ, ਕਿਉਂਕਿ ਕੱਪ ਛੋਟਾ ਵਾ, ਵੱਡੇ ਵਾਲਾ ਕੱਪ ਖਰਾਬ ਹੋ ਜਾਂਦਾ, ਬਹੁਤ ਛੇਤੀ ਖਰਾਬ ਹੋ ਗਿਆ ਸੀਗਾ। ਇਸ ਲਈ ਇਹ ਮਿਕਸੀ ਵੀ ਵੈਸੇ ਸਾਡੇ ਕੋਲ ਬਹੁਤ ਟਾਈਮ ਦੀ ਆ, ਇਹ ਵੀ ਖਰਾਬ ਹੋ ਗਿਆ ਸੀ, ਇਹਨੂੰ ਠੀਕ ਕਰਵਾਇਆ, ਇੱਕ ਤਾਂ ਠੀਕ ਹੋ ਗਿਆ, ਇੱਕ ਕੱਪ ਠੀਕ ਹੀ ਨਹੀਂ ਹੋਇਆ ਹੈਗਾ, ਤੇ ਇਸ ਲਈ ਫਿਰ ਹੁਣ ਇਹ ਸਾਰਾ ਕੰਮ ਇਹਦੇ ਨਾਲ ਹੀ ਕਰੀਦਾ। ਤੇ ਹੁਣ ਮੈਂ ਇੱਥੇ ਗ੍ਰਾਈਂਡ ਕਰਨ ਲੱਗੀ ਆ। ਗ੍ਰਾਈਂਡ ਕਰਕੇ ਪੰਜਾਂ ਮਿੰਟਾਂ ਦਾ ਕੰਮ ਆ ਕਿਹੜਾ, ਹੁਣ ਕੁੰਡੇ ਘੋਟਣੇ ਨਾਲ ਕੁੱਟਣੀ ਆ। ਕੱਲ੍ਹ ਮੇਰੇ ਨਾ ਮੈਂ ਮੰਮੀ ਨੂੰ ਫੋਨ ਕੀਤਾ, ਮੰਮੀ ਲੱਗੇ ਹੋਏ ਕੁੰਡੇ ਦੇ ਵਿੱਚ ਚਟਣੀ ਕੁੱਟਣ ਹੈ ਨਾ, ਸੋਟੇ ਨਾਲ ਕੁੰਡੇ ਵਿੱਚ, ਤੇ ਮੈਨੂੰ ਨਾ ਬੜੀ ਵਧੀਆ ਲੱਗੀ। ਮੇਰਾ ਮੇਰਾ ਜੀਅ ਕਰੇ ਵੀ ਮੈਂ ਉਹ ਵਾਲੀ ਚਟਣੀ ਖਾ ਕੇ ਆਵਾਂ ਮੰਮੀ ਕੋਲੇ ਜਾ ਕੇ। ਮੈਨੂੰ ਬਹੁਤ ਵਧੀਆ ਲੱਗਦੀ ਹੈ ਕੁੰਡੇ ਦੇ ਵਿੱਚ ਚਟਣੀ ਕੁੱਟਣੀ। ਨਾ ਤਾਂ ਸਾਡੇ ਹੈਗਾ ਵਾ, ਨਾ ਕਦੇ ਕੁੱਟੀ ਆ, ਤੇ ਮੇਰਾ ਹੁੰਦਾ ਵਾ ਮਨ ਵੀ ਮੈਂ ਲੈ ਕੇ ਆਵਾਂ ਕੁੰਡਾ ਤੇ ਉਹਦੇ ਵਿੱਚ ਕੁੱਟਾਂ। ਬਸ ਗੱਲ ਇਹ ਹੈ ਵੀ ਟਾਈਮ ਬਹੁਤ ਲੱਗ ਜਾਂਦਾ। ਤੇ ਕੌਲੇ ਦੇ ਵਿੱਚ ਮੈਂ ਪਹਿਲਾਂ ਵਾਲੇ ਹਿੱਸੇ ਦੀ ਕੱਢ ਲਈ ਸੀ, ਦੂਜੀ ਵਾਰੀ ਕੁੱਟ ਕੇ ਉੱਦਾਂ ਹੀ ਤੇ ਉਹ ਕੱਢ ਲਈ ਆ। ਤੇ ਹੁਣ ਮੈਂ ਇਹਦੇ ਵਿੱਚ ਪਾਉਂਗੀ ਇੱਕ ਚਮਚ ਆਮਚੂਰ ਪਾਊਡਰ ਦਾ।
ਜਾਂ ਤਾਂ ਫਿਰ ਇਹਦੇ ਵਿੱਚ ਹੀ ਕੁੱਟ ਲਵੇ ਹੈ ਨਾ, ਕੁਛ ਅਨਾਰ ਦੇ ਦਾਣੇ ਕੁੱਟ ਲਵੋ ਇੱਦਾਂ ਥੋੜ੍ਹੀ ਜਿਹੀ ਖਟਾਸ ਦੇ ਲਈ। ਅਤੇ ਬਟ ਮੈਂ ਇੱਥੇ ਆਮਚੂਰ ਪਾਊਡਰ ਮੇਰੇ ਕੋਲ ਹਮੇਸ਼ਾ ਹੀ ਰੱਖਿਆ ਹੁੰਦਾ, ਇਹ ਮੈਂ ਪਾ ਲਿਆ। ਅਤੇ ਥੋੜ੍ਹਾ ਜਿਹਾ ਮੈਂ ਪਾ ਲਿਆ ਕਾਲਾ ਨਮਕ, ਦੇਸੀ ਨਮਕ, ਆਪਾਂ ਸੇਂਧਾ ਨਮਕ ਵਰਤਦੇ ਹਾਂ, ਉਹ ਮੈਂ ਪਹਿਲਾਂ ਹੀ ਪਾ ਲਿਆ ਸੀ। ਅਤੇ ਇਹ ਚੀਜ਼ਾਂ ਪਾ ਕੇ ਅਤੇ ਬਹੁਤ ਜ਼ਿਆਦਾ ਟੇਸਟੀ ਜਿਹੜੀ ਚਟਣੀ ਆਪਣੀ ਬਣ ਕੇ ਤਿਆਰ ਹੋਈ ਸੀ, ਹਰੀਆਂ ਮਿਰਚਾਂ ਪਾ ਕੇ ਅਤੇ ਬਹੁਤ ਵਧੀਆ ਬਣੀ ਸੀ। ਅਤੇ ਇੱਥੇ ਆਪਾਂ ਜਿਹੜੀ ਚਟਣੀ ਕੁੱਟਣ ਵੇਲੇ ਜੋ ਵੀ ਸਾਫ਼ ਨਹੀਂ ਸੀਗੀ ਸਲੈਫ, ਉਹ ਜਦੀ ਸਾਫ਼ ਕਰ ਲਈ। ਇਹ ਆਪਣੀ ਹੈਗੀ ਆ ਇੱਕ ਤਰ੍ਹਾਂ ਨਾਲ, ਬਸ ਮੇਰੇ ਮਾਇੰਡ ਦੇ ਵਿੱਚ ਇਹ ਹੁੰਦਾ ਬਈ ਚੀਜ਼ ਕੋਈ ਖਿੰਡੀ ਨਹੀਂ ਹੋਣੀ ਚਾਹੀਦੀ ਜਦੋਂ ਮੈਂ ਕੰਮ ਕਰਦੀ ਹਾਂ, ਕਿਉਂਕਿ ਮੈਨੂੰ ਸਲੈਫ ਦੇ ਉੱਪਰ ਜੇ ਕੋਈ ਚੀਜ਼ ਖਿੰਡੀ ਹੋਵੇ ਮੇਰਾ ਜੀਅ ਨਹੀਂ ਕਰਦਾ ਫਿਰ ਕੰਮ ਕਰਨ ਦਾ। ਅਤੇ ਇਸ ਲਈ ਜੇ ਮੈਂ
ਕਿੰਨੀ ਸਾਰੀ ਤਿਆਰੀ ਆ?
ਬਹੁਤ ਹਾਂ।
ਕੋਈ ਇਹੋ ਜਿਹੀ ਚੀਜ਼ ਤਾਂ ਨਹੀਂ ਆਉਂਦੀ?
ਨਾ।
ਮੈਨੂੰ ਪੜਾਉਣ ਦੀ ਲੋੜ ਹੈਗੀ ਆ?
ਪੁਸ਼ ਟੂ ਪੰਡਰ, ਕਿਉਂਕਿ ਮੈਮ ਨੇ ਥੋੜੇ ਜਿਹੇ ਸੁਣਨੇ ਸੀਗੇ, ਉਹ ਰਹਿ ਗਏ ਦੋ ਕੁ ਚੈਪਟਰ।
ਚਲ ਕੋਈ ਨਾ, ਮੈਂ ਪੜ੍ਹਾ ਦੂੰ। ਇਹ ਹੁਣ ਅੱਜ ਸਾਰਾ ਦਿਨ ਹੀ ਪੜ੍ਹਦੀ ਰਹੀ ਹੈ, ਤਕਰੀਬਨ ਦੋ ਵਜੇ ਤੋਂ ਲੈ ਕੇ ਟਿਊਸ਼ਨ ਗਈ ਹੋਈ ਸੀ ਤੇ ਸੱਤ ਵਜੇ ਆਈ ਸੀਗੀ, ਤੇ ਹੁਣ ਇੱਕ ਘੰਟਾ ਇਹਨੂੰ ਰੈਸਟ ਦਿੱਤੀ। ਹੁਣ ਅੱਠ ਵਜੇ ਤੋਂ ਫੇਰ ਇਹ, ਇਹਨੂੰ ਮੈਂ ਕਿਹਾ, ਮੈਂ ਕਿਹਾ ਜਿਹੜੇ ਥੋੜ੍ਹੀ ਬਹੁਤ ਤੈਨੂੰ ਹੈਗੀ ਆ ਉਹ ਆਪਣੇ ਸੋਲਵ ਕਰ ਲਾ, ਕਿਉਂਕਿ ਕੱਲ੍ਹ ਨੂੰ ਇਹਦਾ ਵੀ ਫਾਈਨਲ ਪੇਪਰ ਸ਼ੁਰੂ ਆ। ਤੇ ਫਾਈਨਲ ਪੇਪਰ ਇਹਦੇ ਵੀ ਸ਼ੁਰੂ ਹੋ ਗਏ। ਕੱਲ੍ਹ ਨੂੰ ਫਸਟ ਪੇਪਰ ਹੈਗਾ ਇਹਦਾ ਮੈਥ ਦਾ। ਤੇ ਹੁਣ ਬਸ ਇਹੀ ਆ ਵੀ ਬੱਚਿਆਂ ਨੂੰ ਫੁੱਲ ਤਿਆਰੀ ਕਰਵਾ ਦਈਏ ਇੱਕ ਵਾਰੀ, ਹੈ ਨਾ, ਤੇ ਆਪਣੇ ਵੱਲੋਂ ਆਪਾਂ ਤਸੱਲੀ ਨਾਲ ਕਰਵਾ ਦਈਏ। ਬਾਕੀ ਫਿਰ ਹੁਣ ਦੇਖਾਂਗੇ ਜਿੱਦਾਂ ਜਿਵੇਂ ਰਿਜ਼ਲਟ ਆਊਗਾ, ਰਿਜ਼ਲਟ ਤੋਂ ਬਾਅਦ ਦੇਖਾਂਗੇ ਵੀ ਕੀ ਕਰਦੇ ਨੇ। ਘੰਟਾ ਕੁ ਹੋਰ ਲਾ ਲੂੰਗੀ ਬਸ, ਥੋੜ੍ਹਾ ਬਹੁਤ ਜਿਹੜੀ ਬਹੁਤ ਥੋੜ੍ਹੀ ਬਹੁਤ ਕਨਫਿਊਜ਼ਨ ਆ ਉਹ ਹੱਲ ਕਰ ਦੂਗੀ ਬਸ, ਬਾਹਲਾ ਨਹੀਂ। ਤੇ ਕਿਉਂਕਿ ਅੱਜ ਬਹੁਤ ਪੜ੍ਹ ਲਈ ਇਹ, ਤੇ ਬੱਚਿਆਂ ਨੂੰ ਵੀ ਫਿਕਰ ਹੁੰਦਾ ਵਾ, ਹੈ ਨਾ, ਜਦੋਂ ਬੱਚਾ ਇੱਥੇ ਇਹ ਏਜ ਦੇ ਵਿੱਚ ਆ ਜਾਂਦਾ, ਬੱਚੇ ਨੂੰ ਇੱਦਾਂ ਹੋ ਜਾਂਦਾ, ਕੰਪੀਟੀਸ਼ਨ ਹੋ ਜਾਂਦਾ ਬੱਚੇ ਦੇ ਵਿੱਚ ਵੀ ਮੈਂ ਉਹ ਤੋਂ ਵੱਧ ਲੈਣੇ ਆ, ਮੈਂ ਉਹ ਤੋਂ ਨੰਬਰ ਵੱਧ ਲੈਣੇ ਆ, ਇਹ ਹੋਣ ਲੱਗ ਜਾਂਦਾ ਵਾ। ਤੇ ਚਲੋ ਇਹਨਾਂ ਦੀ ਮਿਹਨਤ ਨੂੰ ਫਲ ਲਾਵੇ ਪਰਮਾਤਮਾ। ਤੇ ਬੇਟੀ ਦੂਸਰੀ ਵੀ ਪੜ੍ਹਦੀ ਹੈ, ਦੂਸਰੇ ਰੂਮ ਦੇ ਵਿੱਚ ਬੰਦ ਹੋਈ ਬੈਠੀ ਆ ਉਹ ਤਾਂ, ਕਿਉਂਕਿ ਉਹਦਾ ਹੈਗਾ ਸਾਇੰਸ ਦਾ ਪੇਪਰ, ਉਹਦਾ ਪੇਪਰ ਪਰਸੋਂ ਨੂੰ ਆ, ਇਹਦਾ ਹੈਗਾ ਕੱਲ੍ਹ ਨੂੰ। ਤੇ ਇਸ ਲਈ ਹੁਣ ਇਹ ਲੱਗੀਆਂ ਹੋਏ ਆ। ਤੇ ਆਪਾਂ ਮੈਂ ਅੱਜ ਚਟਣੀ ਕੁੱਟ ਲਈ ਸੀ, ਮੈਨੂੰ ਬਹੁਤ ਪਸੰਦ ਆ ਪੁਦੀਨੇ ਦੀ ਚਟਣੀ, ਤੇ ਨਾਲ ਗੋਭੀ ਦੀ ਸਬਜ਼ੀ ਤੇ ਨਾਲ ਦਾਲ। ਤੇ ਆਪਾਂ ਖਾਂਦੇ ਆ, ਕਰਦੇ ਆ ਡਿਨਰ। ਬਸ ਹੁਣ ਡਿਨਰ ਕਰਕੇ ਤੇ ਉਸ ਤੋਂ ਬਾਅਦ ਫਿਰ ਮੈਂ ਇਹਨੂੰ ਪੁੱਛਦੀ ਹਾਂ ਵੀ ਕੀ ਇਹਦਾ ਹੈਗਾ, ਕੁਛ ਰਹਿੰਦਾ ਰੁੰਦਾ ਤਾਂ ਨਹੀਂ ਗਾ ਕਰਨ ਵਾਲਾ, ਫਿਰ ਉਹ ਇਹਨੂੰ ਕਰਵਾ ਦਾਂਗੇ। ਤੇ ਬਸ ਇਹੀ ਕੁਛ ਆ, ਹਨਾ। ਤੇ ਮੈਂ ਕਹਿੰਦੀ ਸੀ ਚਲੋ ਮੈਂ ਤੁਹਾਨੂੰ ਵੀਡੀਓ ਐਂਡ ਕਰਦੀ ਹਾਂ ਆਪਾਂ ਹੁਣ। ਤੇ ਮੇਰੀ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਵੀ ਚੰਗਾ ਲੱਗਿਆ ਹੋਊਗਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਆ ਜੀ। ਤੇ ਜਿਹੜੇ ਬਿਨਾਂ ਸਬਸਕ੍ਰਾਈਬ ਕੀਤੇ ਦੇਖਦੇ ਆ ਉਹ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਠੀਕ ਆ। ਤੇ ਵੀਡੀਓ ਫੁੱਲ ਵਾਚ ਕਰਿਆ ਕਰੋ, ਇੱਕ ਮੇਰੀ ਇਹ ਰਿਕੁਐਸਟ ਆ, ਵੀਡੀਓ ਫੁੱਲ ਵਾਚ ਕਰਿਆ ਕਰੋ ਜੀ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।